ਓਮ ਸ਼ਾਂਤੀ। ਅੱਜ ਸੁਣਦੇ ਹਾਂ ਦਸ ਜੂਨ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਲਕਸ਼ ਨੂੰ ਸਾਹਮਣੇ ਰੱਖੋ ਤਾਂ ਦੈਵੀ ਗੁਣ ਆਉਂਦੇ ਜਾਣਗੇ। ਹੁਣ ਆਪਣੀ ਸੰਭਾਲ ਕਰਨੀ ਹੈ। ਆਸੁਰੀ ਗੁਣਾਂ ਨੂੰ ਨਿਕਾਲ ਦੈਵੀ ਗੁਣ ਧਾਰਨ ਕਰਨੇ ਨੇ। ਪ੍ਰਸ਼ਨ ਹੈ, ਆਯੁਸ਼ਮਾਨ ਭਵ ਦਾ ਵਰਦਾਨ ਮਿਲਦੇ ਹੋਏ ਵੀ ਵੱਡੀ ਉਮਰ ਦੇ ਲਈ ਕਿਹੜੀ ਮਿਹਨਤ ਕਰਨੀ ਹੈ? ਆਯੁਸ਼ਮਾਨ ਭਵ ਦਾ ਵਰਦਾਨ ਮਿਲਦੇ ਹੋਏ ਵੀ ਵੱਡੀ ਉਮਰ ਦੇ ਲਈ ਕਿਹੜੀ ਮਿਹਨਤ ਕਰਨੀ ਹੈ? ਉੱਤਰ, ਵੱਡੀ ਉਮਰ ਦੇ ਲਈ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਨ ਦੀ ਮਿਹਨਤ ਕਰੋ। ਜਿੰਨਾ ਬਾਪ ਨੂੰ ਯਾਦ ਕਰੋਗੇ ਓਨਾ ਸਤੋ ਪ੍ਰਧਾਨ ਬਣੋਗੇ। ਆਯੂ ਵੱਡੀ ਹੋਵੇਗੀ, ਉਮਰ ਵੱਡੀ ਹੋਵੇਗੀ ਤੇ ਮ੍ਰਿਤੂ ਦਾ ਭੈ ਡਰ ਨਿਕਲ ਜਾਵੇਗਾ। ਯਾਦ ਨਾਲ ਸਾਰੇ ਦੁੱਖ ਦੂਰ ਹੋ ਜਾਣਗੇ। ਤੁਸੀਂ ਫੂਲ ਫੁੱਲ ਬਣ ਜਾਓਗੇ। ਯਾਦ ਵਿੱਚ ਹੀ ਗੁਪਤ ਕਮਾਈ ਹੈ। ਯਾਦ ਨਾਲ ਹੀ ਸਾਰੇ ਪਾਪ ਘਟ ਜਾਂਦੇ ਨੇ। ਆਤਮਾ ਹਲਕੀ ਹੋ ਜਾਂਦੀ ਹੈ, ਉਮਰ ਵੱਡੀ ਹੋ ਜਾਂਦੀ ਹੈ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਪ੍ਰਤੀ ਰੂਹਾਨੀ ਬਾਪ ਬੈਠ ਸਮਝਾ ਰਹੇ ਨੇ ਤੇ ਪੜ੍ਹਾ ਵੀ ਰਹੇ ਨੇ। ਕੀ ਸਮਝਾ ਰਹੇ ਨੇ? ਮਿੱਠੇ ਮਿੱਠੇ ਬੱਚੋ, ਤੁਹਾਨੂੰ ਇੱਕ ਤਾਂ ਵੱਡੀ ਉਮਰ ਚਾਹੀਦੀ ਹੈ ਕਿਉਂਕਿ ਤੁਹਾਡੀ ਉਮਰ ਬਹੁਤ ਵੱਡੀ ਸੀ, ਇੱਕ ਸੌ ਪੰਜਾਹ ਵਰਿਆਂ ਦੀ ਉਮਰ ਸੀ। ਉਹ ਵੱਡੀ ਉਮਰ ਕਿਵੇਂ ਮਿਲਦੀ ਹੈ? ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਨ ਨਾਲ। ਜਦੋਂ ਤੁਸੀਂ ਸਤੋ ਪ੍ਰਧਾਨ ਹੋ ਤਾਂ ਤੁਹਾਡੀ ਉਮਰ ਵੱਡੀ ਹੁੰਦੀ ਹੈ। ਹੁਣ ਤੁਸੀਂ ਉੱਪਰ ਚੜ੍ਹ ਰਹੇ ਹੋ। ਜਾਣਦੇ ਹੋ ਅਸੀਂ ਤਮੋ ਪ੍ਰਧਾਨ ਬਣੇ ਹਾਂ ਤਾਂ ਸਾਡੀ ਉਮਰ ਛੋਟੀ ਹੋ ਗਈ ਹੈ, ਤੰਦਰੁਸਤੀ ਵੀ ਠੀਕ ਨਹੀਂ ਸੀ, ਬਿਲਕੁਲ ਰੋਗੀ ਬਣ ਗਏ ਸੀ। ਇਹ ਜੀਵਨ ਪੁਰਾਣੀ ਤੋਂ ਨਵੀਂ ਨਾਲ ਭੇਟ ਕੀਤੀ ਜਾਂਦੀ ਹੈ। ਹੁਣ ਤੁਸੀਂ ਜਾਣਦੇ ਹੋ ਬਾਪ ਸਾਨੂੰ ਵੱਡੀ ਉਮਰ ਵਾਲਾ ਬਣਾਉਣ ਦੀ ਯੁਕਤੀ ਦੱਸਦੇ ਨੇ। ਮਿੱਠੇ ਮਿੱਠੇ ਬੱਚੋ, ਮੈਨੂੰ ਯਾਦ ਕਰੋਗੇ ਤਾਂ ਤੁਸੀਂ ਮੇਰੇ ਜਿਹਾ ਜੋ ਸਤੋ ਪ੍ਰਧਾਨ ਬਣ ਜਾਓਗੇ। ਜਿਵੇਂ ਪਹਿਲੇ ਸਤੋ ਪ੍ਰਧਾਨ ਸੀ, ਵੱਡੀ ਉਮਰ ਵਾਲੇ ਸੀ, ਤੰਦਰੁਸਤ ਸੀ, ਐਵੇਂ ਫਿਰ ਤੋਂ ਬਣ ਜਾਓਗੇ। ਉਮਰ ਛੋਟੀ ਹੋਣ ਨਾਲ ਮਰਨ ਦਾ ਡਰ ਰਹਿੰਦਾ ਹੈ। ਤੁਹਾਨੂੰ ਤਾਂ ਗਰੰਟੀ ਮਿਲਦੀ ਹੈ।
ਸਤਯੁਗ ਵਿੱਚ ਐਵੇਂ ਅਚਾਨਕ ਨਹੀਂ ਮਰੋਗੇ। ਬਾਪ ਨੂੰ ਯਾਦ ਕਰਦੇ ਰਹੋਗੇ ਤਾਂ ਉਮਰ ਵੱਡੀ ਹੋਵੇਗੀ, ਸਭ ਦੁੱਖ ਦੂਰ ਹੋ ਜਾਣਗੇ, ਕੋਈ ਵੀ ਕਿਸਮ ਦਾ ਦੁੱਖ ਨਹੀਂ ਹੋਏਗਾ। ਤੁਹਾਨੂੰ ਕੀ ਚਾਹੀਦਾ ਹੈ? ਤੁਸੀਂ ਕਹਿੰਦੇ ਹੋ ਉੱਚ ਪਦਵੀ ਚਾਹੀਦਾ ਹੈ, ਤੁਹਾਨੂੰ ਪਤਾ ਨਹੀਂ ਅਜਿਹਾ ਪਦਵੀ ਮਿਲ ਸਕਦਾ ਹੈ। ਹੁਣ ਬਾਪ ਯੁਕਤੀ ਦੱਸਦੇ ਨੇ, ਬੱਚੇ ਐਵੇਂ ਐਵੇਂ ਕਰੋ, ਏਮ ਆਬਜੈਕਟ ਸਾਹਮਣੇ ਹੈ, ਤੁਸੀਂ ਅਜਿਹਾ ਬਣ ਸਕਦੇ ਹੋ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ। ਇੱਥੇ ਹੀ ਦੈਵੀ ਗੁਣ ਧਾਰਨ ਕਰਨੇ ਨੇ। ਆਪਣੇ ਆਪ ਤੋਂ ਪੁੱਛਣਾ ਹੈ, ਸਾਡੇ ਵਿੱਚ ਕੋਈ ਅਵਗੁਣ ਤਾਂ ਨਹੀਂ ਹੈ? ਅਵਗੁਣ ਵੀ ਅਨੇਕ ਤਰ੍ਹਾਂ ਦੇ ਨੇ। ਸਿਗਰਟ ਪੀਣਾ, ਛੀ ਛੀ ਚੀਜ਼ਾਂ ਖਾਣਾ, ਗੰਦੀਆਂ ਚੀਜ਼ਾਂ ਖਾਣਾ, ਇਹ ਵੀ ਤਾਂ ਅਵਗੁਣ ਹੈ ਨਾ। ਸਭ ਤੋਂ ਵੱਡਾ ਅਵਗੁਣ ਹੈ ਵਿਕਾਰਾਂ ਦਾ, ਜਿਸ ਨੂੰ ਬੈਡ ਕਰੈਕਟਰ ਕਹਿੰਦੇ ਨੇ, ਬੁਰਾ ਚਰਿੱਤਰ ਕਹਿੰਦੇ ਨੇ। ਬਾਪ ਕਹਿੰਦੇ ਨੇ ਤੁਸੀਂ ਵਿਸ਼ੇਸ਼ ਬਣ ਗਏ ਹੋ, ਹੁਣ ਵਾਇਸਲੈਸ ਬਣਨ ਦੀ ਤੁਹਾਨੂੰ ਯੁਕਤੀ ਦੱਸਦੇ ਹਾਂ। ਇਸ ਵਿੱਚ ਇਹਨਾਂ ਵਿਕਾਰਾਂ ਨੂੰ, ਅਵਗੁਣਾਂ ਨੂੰ ਛੱਡ ਦੇਣਾ ਹੈ, ਕਦੇ ਵੀ ਵਿਸ਼ੇਸ਼ ਨਹੀਂ ਬਣਨਾ। ਇਸ ਜਨਮ ਜੋ ਸੁਧਾਰਨਗੇ ਉਹ ਸੁਧਾਰ ਇੱਕੀ ਜਨਮਾਂ ਤੱਕ ਚੱਲਣਾ ਹੈ। ਸਭ ਤੋਂ ਜ਼ਰੂਰੀ ਗੱਲ ਹੈ ਵਾਇਸਲੈਸ ਬਣਨਾ, ਨਿਰਵਿਕਾਰੀ ਬਣਨਾ। ਜਨਮ ਜਨਮਾਂਤਰ ਦਾ ਜੋ ਬੋਝਾ ਸਿਰ ਤੇ ਚੜਿਆ ਹੋਇਆ ਹੈ ਉਹ ਯੋਗ ਬਲ ਨਾਲ ਹੀ ਉਤਰੇਗਾ। ਬੱਚੇ ਜਾਣਦੇ ਨੇ ਜਨਮ ਜਨਮਾਂਤਰ ਅਸੀਂ ਵਿਸ਼ੇਸ਼ ਬਣੇ ਹਾਂ। ਹੁਣ ਬਾਪ ਤੋਂ ਅਸੀਂ ਪ੍ਰਤੀਗਿਆ ਕਰਦੇ ਹਾਂ, ਫਿਰ ਕਦੇ ਵਿਸ਼ੇਸ਼ ਨਹੀਂ ਬਣਾਂਗੇ। ਬਾਬਾ ਨੇ ਕਿਹਾ ਜੇਕਰ ਪਤਿਤ ਬਣੇ ਤਾਂ ਸੌ ਗੁਣਾ ਦੰਡ ਵੀ ਖਾਣਾ ਪਵੇਗਾ ਤੇ ਪਦ ਵੀ ਭ੍ਰਸ਼ਟ ਹੋ ਜਾਵੇਗਾ, ਕਿਉਂਕਿ ਨਿੰਦਾ ਕਰਾਈ ਨਾ। ਗੋਇਆ ਉਸ ਤਰਫ ਯਾਨੀ ਵਿਸ਼ੇਸ਼ ਵਿਕਾਰੀ ਮਨੁੱਖਾਂ ਦੀ ਤਰਫ ਚਲਾ ਗਿਆ। ਅਜਿਹੇ ਬਹੁਤ ਚਲੇ ਜਾਂਦੇ ਨੇ, ਅਰਥਾਤ ਹਾਰ ਖਾ ਲੈਂਦੇ ਨੇ। ਅੱਗੇ ਤੁਹਾਨੂੰ ਪਤਾ ਨਹੀਂ ਸੀ ਇਹ ਧੰਦਾ ਵਿਕਾਰ ਦਾ ਨਹੀਂ ਕਰਨਾ ਚਾਹੀਦਾ। ਕੋਈ ਕੋਈ ਚੰਗੇ ਬੱਚੇ ਹੁੰਦੇ ਨੇ, ਕਹਿੰਦੇ ਨੇ ਅਸੀਂ ਬ੍ਰਹਮਚਰਿਆ ਵਿੱਚ ਰਹਾਂਗੇ। ਸੰਨਿਆਸੀਆਂ ਨੂੰ ਦੇਖ ਕੇ ਸਮਝਦੇ ਨੇ ਪਵਿੱਤਰਤਾ ਚੰਗੀ ਹੈ। ਪਵਿੱਤਰ ਤੇ ਅਪਵਿੱਤਰ, ਦੁਨੀਆ ਵਿੱਚ ਅਪਵਿੱਤਰਤਾ ਬਹੁਤ ਰਹਿੰਦੇ ਨੇ। ਪਖਾਨੇ ਵਿੱਚ ਜਾਣਾ, ਲੈਟਰਿੰਗ ਵਿੱਚ ਜਾਣਾ ਵੀ ਅਪਵਿੱਤਰ ਬਣਨਾ ਹੈ। ਇਸ ਲਈ ਫੌਰਨ ਸਨਾਨ ਕਰਨਾ ਚਾਹੀਦਾ ਹੈ। ਅਪਵਿੱਤਰਤਾ ਵੀ ਅਨੇਕ ਤਰ੍ਹਾਂ ਦੀ ਹੁੰਦੀ ਹੈ। ਕਿਸੇ ਨੂੰ ਦੁੱਖ ਦੇਣਾ, ਲੜਨਾ ਝਗੜਨਾ ਵੀ ਅਪਵਿੱਤਰ ਕਰਤੱਵ ਹੈ। ਬਾਪ ਕਹਿੰਦੇ ਨੇ ਜਨਮ ਜਨਮਾਂਤਰ ਤੁਸੀਂ ਪਾਪ ਕੀਤਾ, ਉਹ ਸਾਰੀ ਆਦਤਾਂ ਹੁਣ ਮਿਟਾਣੀਆਂ ਨੇ। ਹੁਣ ਤੁਹਾਨੂੰ ਸੱਚਾ ਸੱਚਾ ਮਹਾਨ ਆਤਮਾ ਬਣਨਾ ਹੈ। ਸੱਚੇ ਸੱਚੇ ਮਹਾਨ ਆਤਮਾ ਤਾਂ ਇਹ ਲਕਸ਼ਮੀ ਨਾਰਾਇਣ ਹੀ ਨੇ, ਹੋਰ ਕੋਈ ਇੱਥੇ ਬਣ ਨਾ ਸਕੇ, ਕਿਉਂਕਿ ਸਭ ਤਮੋ ਪ੍ਰਧਾਨ ਨੇ। ਗਲਾਨੀ ਵੀ ਬਹੁਤ ਕਰਦੇ ਨੇ ਨਾ, ਉਹਨਾਂ ਨੂੰ ਪਤਾ ਨਹੀਂ ਪੈਂਦਾ ਅਸੀਂ ਕੀ ਕਰ ਰਹੇ ਹਾਂ। ਇੱਕ ਹੁੰਦੇ ਨੇ ਗੁਪਤ ਪਾਪ, ਦੂਜੇ ਹੁੰਦੇ ਨੇ ਪ੍ਰਤੱਖ ਪਾਪ। ਇਹ ਹੈ ਹੀ ਤਮੋ ਪ੍ਰਧਾਨ ਦੁਨੀਆ। ਬੱਚੇ ਜਾਣਦੇ ਨੇ ਬਾਪ ਸਾਨੂੰ ਸਾਨੂੰ ਸਮਝਦਾਰ ਬਣਾ ਰਹੇ ਨੇ।
ਇਸ ਲਈ ਉਹਨਾਂ ਨੂੰ ਸਭ ਯਾਦ ਕਰਦੇ ਨੇ। ਸਭ ਤੋਂ ਚੰਗੀ ਸਮਝ ਤੁਹਾਨੂੰ ਮਿਲਦੀ ਹੈ। ਪਾਵਨ ਬਣਨਾ ਹੈ, ਫਿਰ ਗੁਣ ਵੀ ਚਾਹੀਦੇ। ਦੇਵਤਾਵਾਂ ਦੇ ਅੱਗੇ ਜੋ ਤੁਸੀਂ ਮਹਿਮਾ ਗਾਉਂਦੇ ਆਏ, ਉਹਨਾਂ ਜਿਹਾ ਤੁਹਾਨੂੰ ਬਣਨਾ ਹੈ। ਬਾਪ ਸਮਝਾਉਂਦੇ ਨੇ, ਮਿੱਠੇ ਮਿੱਠੇ ਬੱਚੋ, ਤੁਸੀਂ ਕਿੰਨੇ ਮਿੱਠੇ ਮਿੱਠੇ ਗੁਲ ਗੁਲ ਫੁੱਲ ਸੀ, ਹੁਣ ਕੰਡੇ ਬਣ ਗਏ ਹੋ। ਹੁਣ ਬਾਪ ਨੂੰ ਯਾਦ ਕਰੋ, ਯਾਦ ਨਾਲ ਤੁਹਾਡੀ ਉਮਰ ਵੱਡੀ ਹੋਏਗੀ, ਪਾਪ ਵੀ ਭਸਮ ਹੋਣਗੇ, ਸਿਰ ਤੋਂ ਬੋਝਾ ਵੀ ਹਲਕਾ ਹੋਵੇਗਾ। ਆਪਣੀ ਸੰਭਾਲ ਕਰਨੀ ਹੈ, ਸਾਡੇ ਵਿੱਚ ਕੀ ਕੀ ਅਵਗੁਣ ਨੇ ਉਹਨਾਂ ਨੂੰ ਨਿਕਾਲਣਾ ਹੈ। ਜਿਵੇਂ ਨਾਰਦ ਦਾ ਮਿਸਾਲ ਹੈ, ਉਸ ਨੂੰ ਕਿਹਾ ਤੂੰ ਲਾਇਕ ਹੈ, ਉਸ ਨੇ ਦੇਖਿਆ ਬਰੋਬਰ ਅਸੀਂ ਲਾਇਕ ਨਹੀਂ ਹਾਂ। ਬਾਬਾ ਸਾਨੂੰ ਕਿੰਨਾ ਉੱਚਾ ਬਣਾਉਂਦੇ ਨੇ। ਬਾਪ ਦੇ ਬੱਚੇ ਤੁਸੀਂ ਹੋ ਨਾ। ਜਿਵੇਂ ਕੋਈ ਦਾ ਬਾਪ ਮਹਾਰਾਜਾ ਹੋਵੇਗਾ ਤਾਂ ਕਹੇਗਾ ਨਾ ਕਿ ਮੇਰਾ ਬਾਪ ਮਹਾਰਾਜਾ ਹੈ, ਮੇਰਾ ਬਾਬਾ ਬੜਾ ਸੁੱਖ ਦੇਣ ਵਾਲਾ ਹੈ। ਜੋ ਚੰਗੇ ਸੁਭਾਅ ਦੇ ਮਹਾਰਾਜਾ ਹੁੰਦੇ ਨੇ ਉਹਨਾਂ ਨੂੰ ਕਦੇ ਕ੍ਰੋਧ ਨਹੀਂ ਆਉਂਦਾ। ਹੁਣ ਤਾਂ ਆਹਿਸਤੇ ਆਹਿਸਤੇ ਸਭ ਦੀਆਂ ਕਲਾਵਾਂ ਘੱਟ ਹੁੰਦੀਆਂ ਗਈਆਂ, ਉਤਰਦੀਆਂ ਗਈਆਂ, ਸਭ ਅਵਗੁਣ ਪ੍ਰਵੇਸ਼ ਕਰਦੇ ਗਏ, ਕਲਾ ਘੱਟ ਹੁੰਦੀ ਜਾਂਦੀ ਹੈ, ਤਮੋ ਪ੍ਰਧਾਨ ਹੁੰਦੇ ਜਾਂਦੇ ਹਾਂ। ਤਮੋ ਪ੍ਰਧਾਨ ਦੀ ਵੀ ਜਿਵੇਂ ਅੰਤ ਆ ਕੇ ਹੋ ਗਈ ਹੈ। ਕਿੰਨੇ ਦੁਖੀ ਹੋ ਗਏ ਨੇ, ਤੁਹਾਨੂੰ ਕਿੰਨਾ ਸਹਿਨ ਕਰਨਾ ਪੈਂਦਾ ਹੈ। ਹੁਣ ਅਵਿਨਾਸ਼ੀ ਸਰਜਨ ਦੁਆਰਾ ਤੁਹਾਡੀ ਦਵਾਈ ਹੋ ਰਹੀ ਹੈ। ਬਾਪ ਕਹਿੰਦੇ ਨੇ ਇਹ ਪੰਜ ਵਿਕਾਰ ਘੜੀ ਘੜੀ ਤੁਹਾਨੂੰ ਸਤਾਣਗੇ। ਤੁਸੀਂ ਜਿੰਨਾ ਪੁਰਸ਼ਾਰਥ ਕਰੋਗੇ ਬਾਪ ਨੂੰ ਯਾਦ ਕਰਨ ਦਾ, ਓਨਾ ਮਾਇਆ ਤੁਹਾਨੂੰ ਹੇਠਾਂ ਗਿਰਾਉਣ ਦੀ ਕੋਸ਼ਿਸ਼ ਕਰਦੀ ਹੈ। ਤੁਹਾਡੀ ਅਵਸਥਾ ਅਜਿਹੀ ਮਜ਼ਬੂਤ ਹੋਣੀ ਚਾਹੀਦੀ ਹੈ ਜੋ ਮਾਇਆ ਦਾ ਤੂਫਾਨ ਹਿਲਾ ਨਾ ਸਕੇ। ਰਾਵਣ ਕੋਈ ਹੋਰ ਚੀਜ਼ ਨਹੀਂ, ਕੋਈ ਮਨੁੱਖ ਨਹੀਂ। ਪੰਜ ਵਿਕਾਰਾਂ ਰੂਪੀ ਰਾਵਣ ਨੂੰ ਮਾਇਆ ਕਿਹਾ ਜਾਂਦਾ ਹੈ। ਆਸੁਰੀ ਰਾਵਣ ਸੰਪਰਦਾਇ ਤੁਹਾਨੂੰ ਪਛਾਣਦੇ ਨਹੀਂ। ਆਖਿਰ ਵਿੱਚ ਹੈ ਕੌਣ? ਇਹ ਬੀਕੇ ਕੀ ਸਮਝਾਉਂਦੇ ਨੇ? ਰਿਐਲਿਟੀ ਵਿੱਚ ਕੋਈ ਨਹੀਂ ਜਾਣਦੇ। ਇਹ ਬੀਕੇ ਕਿਉਂ ਕਹਿਲਾਉਂਦੇ ਨੇ? ਬ੍ਰਹਮਾ ਕਿਸ ਦੀ ਸੰਤਾਨ ਹੈ? ਹੁਣ ਤੁਸੀਂ ਜਾਣਦੇ ਹੋ। ਸਾਨੂੰ ਵਾਪਿਸ ਘਰ ਜਾਣਾ ਹੈ। ਇਹ ਬਾਪ ਬੈਠ ਤੁਸੀਂ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ। ਆਯੁਸ਼ਮਾਨ ਭਵ, ਧਨਵਾਨ ਭਵ। ਤੁਹਾਡੀ ਸਾਰੀ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ, ਵਰਦਾਨ ਦਿੰਦੇ ਨੇ। ਪਰ ਸਿਰਫ ਵਰਦਾਨ ਦੇਣ ਨਾਲ ਕੋਈ ਕੰਮ ਨਹੀਂ ਹੁੰਦਾ। ਮਿਹਨਤ ਕਰਨੀ ਹੈ, ਹਰ ਇੱਕ ਗੱਲ ਸਮਝਣ ਦੀ ਹੈ। ਆਪਣੇ ਆਪ ਨੂੰ ਰਾਜ ਤਿਲਕ ਦੇਣ ਦੀ ਅਧਿਕਾਰੀ ਬਣਾਉਣਾ ਹੈ। ਬਾਬਾ ਅਧਿਕਾਰੀ ਬਣਾਉਂਦੇ ਨੇ ਨਾ।
ਤੁਸੀਂ ਬੱਚਿਆਂ ਨੂੰ ਸਿੱਖਿਆ ਦਿੰਦੇ ਐਵੇਂ ਐਵੇਂ ਕਰੋ। ਪਹਿਲੇ ਨੰਬਰ ਦੀ ਸਿੱਖਿਆ ਹੈ ਮਮੇਕਮ ਯਾਦ ਕਰੋ। ਮਨੁੱਖ ਯਾਦ ਨਹੀਂ ਕਰਦੇ ਕਿਉਂਕਿ ਉਹ ਜਾਣਤੇ ਨਹੀਂ, ਯਾਦ ਵੀ ਰੋਂਗ ਹੈ। ਕਹਿੰਦੇ ਨੇ ਈਸ਼ਵਰ ਤਾਂ ਸਰਵਵਿਆਪੀ ਹੈ, ਫਿਰ ਸ਼ਿਵ ਬਾਬਾ ਨੂੰ ਯਾਦ ਕਿਵੇਂ ਕਰਨਗੇ? ਸ਼ਿਵ ਦੇ ਮੰਦਿਰ ਵਿੱਚ ਜਾ ਕੇ ਪੂਜਾ ਕਰਦੇ। ਤੁਸੀਂ ਪੁੱਛਦੇ ਹੋ ਇਹਨਾਂ ਦਾ ਆਕੂਪੇਸ਼ਨ ਦੱਸੋ, ਤਾਂ ਕਹਿਣਗੇ ਭਗਵਾਨ ਭਗਵਾਨ ਤਾਂ ਸਰਵਵਿਆਪੀ ਹੈ, ਪੂਜਾ ਕਰਦੇ ਰਹਿੰਦੇ, ਉਹਨਾਂ ਤੋਂ ਰਹਿਮ ਮੰਗਦੇ ਨੇ। ਮੰਗਦੇ ਹੋਏ ਫਿਰ ਕੋਈ ਪੁੱਛਦਾ ਪਰਮਾਤਮਾ ਕਿੱਥੇ ਹੈ, ਤਾਂ ਕਹਿੰਦੇ ਨੇ ਉਹ ਤਾਂ ਸਰਵਵਿਆਪੀ ਹੈ, ਹਰ ਥਾਂ ਹੈ। ਚਿੱਤਰਾਂ ਦੇ ਸਨਮੁਖ ਫਿਰ ਕੀ ਕਰਦੇ ਨੇ? ਫਿਰ ਚਿੱਤਰ ਸਨਮੁਖ ਨਹੀਂ ਤਾਂ ਕਾਇਆ ਕਲਾ ਕਾਇਆ ਝੱਟ ਹੋ ਜਾਂਦੀ ਹੈ। ਭਗਤੀ ਵਿੱਚ ਕਿੰਨੀਆਂ ਭੁੱਲਾਂ ਕਰਦੇ ਨੇ, ਫਿਰ ਵੀ ਭਗਤੀ ਨਾਲ ਕਿੰਨਾ ਪਿਆਰ ਹੈ। ਸ਼੍ਰੀ ਕ੍ਰਿਸ਼ਨ ਦੇ ਲਈ ਕਿੰਨਾ ਨਿਰਜਲ ਆਦਿ ਕਰਦੇ। ਇੱਥੇ ਤੁਸੀਂ ਪੜ੍ਹ ਰਹੇ ਹੋ ਉਹ ਭਗਤ ਲੋਕ ਕੀ ਕੀ ਕਰਦੇ, ਤੁਹਾਨੂੰ ਹੁਣ ਹਾਸੀ ਆਉਂਦੀ ਹੈ। ਡਰਾਮਾ ਅਨੁਸਾਰ ਭਗਤੀ ਕਰਦੇ ਕਦਮ ਹੇਠਾਂ ਉਤਰਦੇ ਆਏ, ਉੱਪਰ ਕੋਈ ਚੜ੍ਹ ਨਾ ਸਕੇ। ਹੁਣ ਇਹ ਹੈ ਪੁਰਸ਼ੋਤਮ ਸੰਗਮ ਯੁਗ, ਜਿਸ ਦਾ ਕਿਸੇ ਨੂੰ ਪਤਾ ਨਹੀਂ। ਹੁਣ ਤੁਸੀਂ ਪੁਰਸ਼ੋਤਮ ਬਣਨ ਦੇ ਲਈ ਪੁਰਸ਼ਾਰਥ ਕਰਦੇ ਹੋ। ਟੀਚਰ ਸਟੂਡੈਂਟ ਦਾ ਸਰਵੈਂਟ ਹੁੰਦਾ ਹੈ ਨਾ, ਸਟੂਡੈਂਟ ਦੀ ਸਰਵਿਸ ਕਰਦੇ ਨੇ, ਗਵਰਨਮੈਂਟ ਸਰਵੈਂਟ ਹੈ। ਬਾਪ ਵੀ ਕਹਿੰਦੇ ਸੇਵਾ ਕਰਦਾ ਹਾਂ, ਤੁਹਾਨੂੰ ਪੜ੍ਹਾਉਂਦਾ ਵੀ ਹਾਂ, ਸਾਰੀ ਆਤਮਾਵਾਂ ਦਾ ਬਾਪ ਹਾਂ। ਟੀਚਰ ਵੀ ਬਣਦੇ ਨੇ, ਸ੍ਰਿਸ਼ਟੀ ਦੇ ਆਦਿ ਅੰਤ ਦਾ ਗਿਆਨ ਵੀ ਸੁਣਾਉਂਦੇ ਨੇ। ਇਹ ਗਿਆਨ ਹੋਰ ਕੋਈ ਮਨੁੱਖਾਂ ਵਿੱਚ ਹੋ ਨਾ ਸਕੇ, ਕੋਈ ਸਿਖਾ ਨਾ ਸਕੇ। ਤੁਸੀਂ ਪੁਰਸ਼ਾਰਥ ਕਰਦੇ ਹੋ, ਅਸੀਂ ਅਜਿਹਾ ਬਣੀਏ। ਦੁਨੀਆ ਵਿੱਚ ਮਨੁੱਖ ਕਿੰਨੇ ਤਮੋ ਪ੍ਰਧਾਨ ਬੁੱਧੀ ਨੇ, ਬਹੁਤ ਖੌਫਨਾਕ ਦੁਨੀਆ ਹੈ। ਜੋ ਮਨੁੱਖਾਂ ਨੂੰ ਨਹੀਂ ਕਰਨਾ ਚਾਹੀਦਾ ਉਹੀ ਕਰਦੇ ਨੇ। ਕਿੰਨਾ ਖੂਨ ਡਾਕਾ ਆਦਿ ਲਗਾਉਂਦੇ ਨੇ, ਕੀ ਨਹੀਂ ਕਰਦੇ। ਸੌ ਪਰਸੈਂਟ ਤਮੋ ਪ੍ਰਧਾਨ ਨੇ। ਹੁਣ ਤੁਸੀਂ ਸੌ ਪਰਸੈਂਟ ਸਤੋ ਪ੍ਰਧਾਨ ਬਣ ਰਹੇ ਹੋ। ਉਸ ਦੇ ਲਈ ਯੁਕਤੀ ਦੱਸੀ ਜਾਂਦੀ ਹੈ ਯਾਦ ਦੀ ਯਾਤਰਾ। ਯਾਦ ਨਾਲ ਵਿਕਰਮ ਵਿਨਾਸ਼ ਹੋਣਗੇ, ਬਾਪ ਨਾਲ ਜਾ ਕੇ ਮਿਲੋਗੇ। ਭਗਵਾਨ ਬਾਪ ਆਂਦੇ ਕਿਵੇਂ ਨੇ ਇਹ ਵੀ ਤੁਸੀਂ ਸਮਝਦੇ ਹੋ। ਇਸ ਰਥ ਵਿੱਚ ਆਏ ਨੇ, ਬ੍ਰਹਮਾ ਦੇ ਥਰੂ ਸੁਣਾਉਂਦੇ ਨੇ। ਜੋ ਤੁਸੀਂ ਧਾਰਨ ਕਰ ਹੋਰਾਂ ਨੂੰ ਸੁਣਾਉਂਦੇ ਹੋ, ਦਿਲ ਹੁੰਦੀ ਹੈ ਡਾਇਰੈਕਟ ਸੁਣੀਏ, ਬਾਪ ਦੇ ਪਰਿਵਾਰ ਵਿੱਚ ਜਾਈਏ। ਇੱਥੇ ਬਾਪ ਵੀ ਹੈ, ਮਾਂ ਵੀ ਹੈ, ਬੱਚੇ ਵੀ ਨੇ, ਪਰਿਵਾਰ ਵਿੱਚ ਆ ਜਾਂਦੇ ਨੇ। ਇਹ ਦੁਨੀਆ ਆਸੁਰੀ ਹੈ, ਆਸੁਰੀ ਪਰਿਵਾਰ ਤੋਂ ਤੁਸੀਂ ਤੰਗ ਹੋ ਜਾਂਦੇ ਹੋ। ਇਸ ਲਈ ਧੰਦਾ ਆਦਿ ਛੱਡ ਕੇ ਬਾਪ ਕੋਲ ਆਉਂਦੇ ਹੋ ਰਿਫਰੈਸ਼ ਹੋਣ ਦੇ ਲਈ। ਇੱਥੇ ਰਹਿੰਦੇ ਵੀ ਬ੍ਰਾਹਮਣ ਨੇ, ਇਸ ਪਰਿਵਾਰ ਵਿੱਚ ਆ ਕੇ ਬੈਠਦੇ ਹੋ। ਘਰ ਵਿੱਚ ਜਾਓਗੇ ਫਿਰ ਅਜਿਹਾ ਪਰਿਵਾਰ ਨਹੀਂ ਹੋਵੇਗਾ।
ਉੱਥੇ ਤਾਂ ਦੇਹਧਾਰੀ ਹੋ ਜਾਂਦੇ। ਉਸ ਗੋਰਖ ਧੰਦੇ ਤੋਂ ਨਿਕਲ ਤੁਸੀਂ ਇੱਥੇ ਆਉਂਦੇ ਹੋ ਨਾ। ਹੁਣ ਬਾਪ ਕਹਿੰਦੇ ਦੇਹ ਦੇ ਸਭ ਸੰਬੰਧ ਛੱਡੋ, ਖੁਸ਼ਬੂਦਾਰ ਫੁੱਲ ਬਣਨਾ ਹੈ। ਫੁੱਲ ਵਿੱਚ ਖੁਸ਼ਬੂ ਹੁੰਦੀ ਹੈ ਨਾ, ਸਭ ਚੱਕ ਕੇ ਖੁਸ਼ਬੂ ਲੈਂਦੇ ਨੇ। ਅੱਕ ਦੇ ਫੁੱਲ ਨੂੰ ਕੋਈ ਨਹੀਂ ਚੱਕੇਗਾ। ਤਾਂ ਫੁੱਲ ਬਣਨ ਦੇ ਲਈ ਪੁਰਸ਼ਾਰਥ ਕਰਨਾ ਹੈ। ਇਸ ਲਈ ਬਾਬਾ ਵੀ ਫੁੱਲਾਂ ਨੂੰ ਨਾਲ ਲੈ ਕੇ ਆਉਂਦੇ ਨੇ। ਬੱਚੇ, ਤੁਹਾਨੂੰ ਅਜਿਹਾ ਬਣਨਾ ਹੈ। ਘਰ ਗ੍ਰਸਤ ਵਿੱਚ ਰਹਿੰਦੇ ਇੱਕ ਬਾਪ ਨੂੰ ਯਾਦ ਕਰਨਾ ਹੈ। ਤੁਸੀਂ ਜਾਣਦੇ ਹੋ ਦੇਹ ਦੇ ਸੰਬੰਧੀ ਸਭ ਖਲਾਸ ਹੋ ਜਾਣੇ ਨੇ। ਤੁਸੀਂ ਇੱਥੇ ਗੁਪਤ ਕਮਾਈ ਕਰ ਰਹੇ ਹੋ। ਤੁਹਾਨੂੰ ਸਰੀਰ ਛੱਡਣਾ ਹੈ ਕਮਾਈ ਕਰਕੇ, ਹੋਰ ਹੀ ਖੁਸ਼ੀ ਨਾਲ ਹਰਸ਼ਿਤ ਮੁਖ ਹੋ ਕੇ ਸਰੀਰ ਛੱਡਣਾ ਹੈ। ਘੁੰਮਦੇ ਫਿਰਦੇ ਵੀ ਬਾਪ ਦੀ ਯਾਦ ਵਿੱਚ ਰਹੋ, ਤੁਹਾਨੂੰ ਕਦੇ ਥਕਾਵਟ ਨਹੀਂ ਹੋਏਗੀ। ਬਾਪ ਦੀ ਯਾਦ ਵਿੱਚ ਅਸ਼ਰੀਰੀ ਹੋ, ਕਿੰਨੇ ਵੀ ਚੱਕਰ ਲਗਾਓ, ਭਲੇ ਇੱਥੋਂ ਨੀਚੇ ਆਬੂ ਰੋਡ ਤੱਕ ਚਲੇ ਜਾਓ ਪੈਦਲ, ਤਾਂ ਵੀ ਥਕਾਵਟ ਨਹੀਂ ਹੋਵੇਗੀ। ਪਾਪ ਘਟ ਜਾਣਗੇ, ਹਲਕੇ ਹੋ ਜਾਓਗੇ। ਤੁਸੀਂ ਬੱਚਿਆਂ ਨੂੰ ਕਿੰਨਾ ਫਾਇਦਾ ਹੁੰਦਾ ਹੈ, ਹੋਰ ਕੋਈ ਜਾਣ ਨਾ ਸਕੇ। ਸਾਰੀ ਦੁਨੀਆ ਦੇ ਮਨੁੱਖ ਪੁਕਾਰਦੇ ਨੇ, ਪਤਿਤ ਪਾਵਨ ਆਓ, ਆ ਕੇ ਪਾਵਨ ਬਣਾਓ। ਫਿਰ ਉਹਨਾਂ ਨੂੰ ਮਹਾਤਮਾ ਕਿਵੇਂ ਕਹਾਂਗੇ? ਪਤਿਤ ਨੂੰ ਮੱਥਾ ਥੋੜੀ ਟੇਕਿਆ ਜਾਂਦਾ ਹੈ, ਮੱਥਾ ਪਾਵਨ ਦੇ ਅੱਗੇ ਝੁਕਾਇਆ ਜਾਂਦਾ ਹੈ। ਜਿਵੇਂ ਕੰਨਿਆ ਦਾ ਮਿਸਾਲ ਹੈ ਨਾ, ਕੰਨਿਆ ਜਦੋਂ ਵਿਕਾਰੀ ਬਣਦੀ, ਸ਼ਾਦੀ ਕਰਦੀ, ਸਭ ਦੇ ਅੱਗੇ ਸਿਰ ਝੁਕਾਉਂਦੀ ਹੈ, ਫਿਰ ਪੁਕਾਰਦੀ ਹੈ, ਹੇ ਪਤਿਤ ਪਾਵਨ ਆਓ। ਅਰੇ ਪਤਿਤ ਬਣੇ ਹੀ ਕਿਉਂ, ਜੋ ਫਿਰ ਪੁਕਾਰਨਾ ਪਵੇ। ਸਭ ਦੇ ਸਰੀਰ ਤਾਂ ਵਿਕਾਰ ਦੀ ਪੈਦਾਇਸ਼ ਹੈ ਨਾ, ਕਿਉਂਕਿ ਰਾਵਣ ਦਾ ਰਾਜ ਹੈ। ਹੁਣ ਤੁਸੀਂ ਰਾਵਣ ਤੋਂ ਨਿਕਲ ਆਏ ਹੋ। ਇਸ ਨੂੰ ਕਿਹਾ ਜਾਂਦਾ ਹੈ ਪੁਰਸ਼ੋਤਮ ਸੰਗਮ ਯੁਗ। ਹੁਣ ਤੁਸੀਂ ਪੁਰਸ਼ਾਰਥ ਕਰ ਰਹੇ ਹੋ ਰਾਮ ਰਾਜ ਵਿੱਚ ਜਾਣ ਦੇ ਲਈ। ਸਤਯੁਗ ਹੈ ਰਾਮ ਰਾਜ, ਸਿਰਫ ਤ੍ਰੇਤਾ ਵਿੱਚ ਰਾਮ ਰਾਜ ਕਹੀਏ ਤਾਂ ਸੂਰਜਵੰਸ਼ੀ ਸ਼੍ਰੀ ਲਕਸ਼ਮੀ ਨਾਰਾਇਣ ਦਾ ਰਾਜ ਕਿੱਥੇ ਗਿਆ? ਇਹ ਸਭ ਗਿਆਨ ਹੁਣ ਤੁਸੀਂ ਬੱਚਿਆਂ ਨੂੰ ਮਿਲ ਰਿਹਾ ਹੈ। ਨਵੇਂ ਨਵੇਂ ਵੀ ਆਉਂਦੇ ਨੇ, ਜਿਨ੍ਹਾਂ ਨੂੰ ਤੁਸੀਂ ਗਿਆਨ ਦਿੰਦੇ ਹੋ, ਲਾਇਕ ਬਣਾਉਂਦੇ ਹੋ। ਕੋਈ ਨੂੰ ਸੰਗ ਅਜਿਹਾ ਮਿਲ ਜਾਂਦਾ ਜੋ ਲਾਇਕ ਵੀ ਨਲਾਇਕ ਬਣ ਜਾਂਦੇ। ਬਾਪ ਪਾਵਨ ਬਣਾਉਂਦੇ ਨੇ, ਹੁਣ ਪਤਿਤ ਬਣਨਾ ਹੀ ਨਹੀਂ। ਜਦ ਕਿ ਬਾਪ ਆਇਆ ਹੈ ਪਾਵਨ ਬਣਾਉਣ। ਮਾਇਆ ਅਜਿਹੀ ਜ਼ਬਰਦਸਤ ਹੈ ਜੋ ਪਤਿਤ ਬਣਾ ਦਿੰਦੀ ਹੈ, ਹਰਾ ਦਿੰਦੀ ਹੈ। ਕਹਿੰਦੇ ਨੇ ਬਾਬਾ ਰੱਖਿਆ ਕਰੋ। ਵਾਹ, ਲੜਾਈ ਦੇ ਮੈਦਾਨ ਵਿੱਚ ਤਾਂ ਢੇਰ ਮਾਰਦੇ ਨੇ, ਫਿਰ ਰੱਖਿਆ ਕੀਤੀ ਜਾਂਦੀ ਹੈ ਕਿ ਇਹ ਮਾਇਆ ਦੀ ਗੋਲੀ ਬੰਦੂਕ ਦੀ ਗੋਲੀ ਤੋਂ ਵੀ ਬਹੁਤ ਕੜੀ ਹੈ। ਕਾਮ ਵਿਕਾਰ ਦੀ ਚੋਟ ਖਾਈ ਗੋਇਆ ਉੱਪਰ ਤੋਂ ਹੇਠਾਂ ਗਿਰੇ।
ਸਤਯੁਗ ਵਿੱਚ ਜਦੋਂ ਪਵਿੱਤਰ ਗ੍ਰਸਤ ਧਰਮ ਵਾਲੇ ਸੀ, ਜਿਨ੍ਹਾਂ ਨੂੰ ਦੇਵਤਾ ਕਿਹਾ ਜਾਂਦਾ ਹੈ। ਹੁਣ ਤੁਸੀਂ ਜਾਣਦੇ ਹੋ ਬਾਪ ਕਿਵੇਂ ਆਏ ਨੇ, ਕਿੱਥੇ ਰਹਿੰਦੇ ਨੇ, ਕਿਵੇਂ ਆ ਕੇ ਰਾਜਯੋਗ ਸਿਖਾਉਂਦੇ ਨੇ, ਦਿਖਾਉਂਦੇ ਨੇ। ਅਰਜੁਨ ਦੇ ਰੱਥ ਤੇ ਬੈਠ ਗਿਆਨ ਦਿੱਤਾ, ਉਹਨਾਂ ਨੂੰ ਫਿਰ ਸਰਵਿਆਪੀ ਕਿਉਂ ਕਹਿੰਦੇ? ਬਾਪ ਜੋ ਸਵਰਗ ਦੀ ਸਥਾਪਨਾ ਕਰਦੇ ਨੇ, ਉਹਨਾਂ ਨੂੰ ਹੀ ਭੁੱਲ ਗਏ ਨੇ। ਹੁਣ ਉਹੀ ਬਾਪ ਖੁਦ ਆ ਕੇ ਆਪਣਾ ਪਰਿਚੈ ਦਿੰਦੇ ਨੇ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਮਹਾਨ ਆਤਮਾ ਬਣਨ ਦੇ ਲਈ ਅਪਵਿੱਤਰਤਾ ਦੀਆਂ ਜੋ ਗੰਦੀਆਂ ਆਦਤਾਂ ਨੇ ਉਹ ਮਿਟਾ ਦੇਣੀਆਂ ਨੇ। ਦੁੱਖ ਦੇਣਾ, ਲੜਨਾ, ਝਗੜਨਾ, ਇਹ ਸਭ ਅਪਵਿੱਤਰ ਕਰਤੱਵ ਨੇ ਜੋ ਤੁਸੀਂ ਨਹੀਂ ਕਰਨੇ। ਆਪਣੇ ਆਪ ਨੂੰ ਰਾਜ ਤਿਲਕ ਦੇਣ ਦਾ ਅਧਿਕਾਰੀ ਬਣਾਉਣਾ ਹੈ। ਦੂਜਾ, ਬੁੱਧੀ ਨੂੰ ਸਭ ਗੋਰਖ ਧੰਦਿਆਂ ਤੋਂ ਨਿਕਾਲ, ਦੇਹਧਾਰੀਆਂ ਤੋਂ ਨਿਕਾਲ, ਖੁਸ਼ਬੂਦਾਰ ਫੁੱਲ ਬਣਨਾ ਹੈ। ਆਪਣੇ ਆਪ ਨੂੰ ਰਾਜ ਤਿਲਕ ਦੇਣ ਦਾ ਅਧਿਕਾਰੀ ਬਣਾਉਣਾ ਹੈ। ਗੁਪਤ ਕਮਾਈ ਕਰਨ ਦੇ ਲਈ ਚੱਲਦੇ ਫਿਰਦੇ ਅਸ਼ਰੀਰੀ ਰਹਿਣ ਦਾ ਅਭਿਆਸ ਕਰਨਾ ਹੈ। ਵਰਦਾਨ ਹੈ ਆਪਣੇ ਸ਼ੁਭ ਚਿੰਤਨ ਦੀ ਸ਼ਕਤੀ ਨਾਲ ਆਤਮਾਵਾਂ ਨੂੰ ਚਿੰਤਾ ਮੁਕਤ ਬਣਾਉਣ ਵਾਲੇ ਸ਼ੁਭ ਚਿੰਤਕ ਮਣੀ ਭਵ। ਆਪਣੇ ਸ਼ੁਭ ਚਿੰਤਨ ਦੀ ਸ਼ਕਤੀ ਨਾਲ ਆਤਮਾਵਾਂ ਨੂੰ ਚਿੰਤਾ ਮੁਕਤ ਬਣਾਉਣ ਵਾਲੇ ਸ਼ੁਭ ਚਿੰਤਕ ਮਣੀ ਭਵ। ਅੱਜ ਦੇ ਵਿਸ਼ਵ ਵਿੱਚ ਸਭ ਆਤਮਾਵਾਂ ਚਿੰਤਾਮਣੀ ਨੇ। ਉਹਨਾਂ ਚਿੰਤਾਮਣੀਆਂ ਨੂੰ ਤੁਸੀਂ ਸ਼ੁਭ ਚਿੰਤਕ ਮਣੀਆਂ ਆਪਣੇ ਸ਼ੁਭ ਚਿੰਤਨ ਦੀ ਸ਼ਕਤੀ ਦੁਆਰਾ ਪਰਿਵਰਤਨ ਕਰ ਸਕਦੇ ਹੋ। ਜਿਵੇਂ ਸੂਰਜ ਦੀਆਂ ਕਿਰਨਾਂ ਦੂਰ ਦੂਰ ਤੱਕ ਹਨੇਰੇ ਨੂੰ ਮਿਟਾ ਦਿੰਦੀਆਂ ਨੇ, ਐਵੇਂ ਤੁਸੀਂ ਸ਼ੁਭ ਚਿੰਤਕ ਮਣੀਆਂ ਸ਼ੁਭ ਸੰਕਲਪਾਂ ਰੂਪੀ ਕਿਰਨਾਂ ਨਾਲ ਚਾਰੋਂ ਓਰ ਫੈਲਾ ਕੇ ਸਮਝਾ ਰਹੇ ਹੋ, ਜਿਸ ਨਾਲ ਕੋਈ spiritual ਲਾਈਟ ਗੁਪਤ ਰੂਪ ਵਿੱਚ ਆਪਣਾ ਕੰਮ ਕਰ ਰਹੀ ਹੈ, ਅਜਿਹਾ ਮਹਿਸੂਸ ਹੋ ਰਿਹਾ ਹੈ। ਇਹ ਟੱਚਿੰਗ ਹੁਣੇ ਸ਼ੁਰੂ ਹੋਈ ਹੈ। ਆਖਰੀ ਨੂੰ ਲੱਭਦੇ ਲੱਭਦੇ ਉਹ ਤੁਹਾਡੇ ਸਥਾਨ ਤੇ ਪਹੁੰਚ ਹੀ ਜਾਣਗੇ। ਸਲੋਗਨ ਹੈ, ਬਾਪ ਦਾਦਾ ਦੀ ਡਾਇਰੈਕਸ਼ਨ ਨੂੰ ਕਲੀਅਰ ਕੈਚ ਕਰਨ ਦੇ ਲਈ ਮਨ ਬੁੱਧੀ ਦੀ ਲਾਈਨ ਕਲੀਅਰ ਰੱਖੋ।
ਬਾਪ ਦਾਦਾ ਦੀ ਡਾਇਰੈਕਸ਼ਨ ਨੂੰ ਕਲੀਅਰ ਕੈਚ ਕਰਨ ਦੇ ਲਈ ਮਨ ਬੁੱਧੀ ਦੀ ਲਾਈਨ ਕਲੀਅਰ ਰੱਖੋ। ਓਮ ਸ਼ਾਂਤੀ।